ਇੱਕ ਮਿੰਟ ਦਾ ਟਾਈਮ ਕੱਢ ਕੇ ਆਹ ਵੀਡੀਓ ਮਾੜੀ ਧਿਆਨ ਨਾਲ ਦੇਖਿਓ ਬਾਈ, ਆ ਜਾਓ।
ਪੁਰਾਣੇ ਸਰਦਾਰਾਂ ਦੀ ਆਪਸ ਵਿੱਚ ਡਾਂਗ ਸੋਟਾ ਖੜਕ ਜਾਂਦਾ ਸੀ, ਪਰ ਉਹਨਾਂ ਨੇ ਇੱਕ ਲੀਕ ਖਿੱਚੀ ਸੀ, ਆਪਸ ਵਿੱਚ ਸੌ ਵਾਰੀ ਲੜੀਏ ਪਰ ਜਦੋਂ ਦੁਸ਼ਮਣ ਸਾਂਝਾ ਆਵੇ ਉਦੋਂ ਹੱਥ ਨਾਲ ਹੱਥ ਫੜ ਕੇ ਖਲੋ ਜਾਣਾ, ਅਗਲੇ ਨੂੰ ਪਤਾ ਨਾ ਲੱਗੇ ਵੀ ਇਹ ਲੜੇ ਆ।
ਹੂੰ
ਅੱਜ ਕੀ ਆ, ਜੇ ਇੱਕ ਦੇ ਮਗਰ ਸਿਸਟਮ ਪੈਂਦਾ ਦੂਜੇ ਉਹਦੀ ਮਦਦ ਕਰਦੇ ਆ ਸਿਸਟਮ ਦੀ ਵੀ ਫਾੜੇ ਨੂੰ ਲਾ ਥੱਲੇ ਜਰਾ, ਅਸੀਂ ਲੋਕੇ ਖਲੋ ਕੇ ਤਾੜੀਆਂ ਮਾਰੀਏ। ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ 'ਚ ਇਹੋ ਕੁਝ ਹੀ ਹੋਇਆ। ਜਿਨ੍ਹਾਂ ਨੂੰ ਚਾਲੀ ਚਾਲੀ ਸਾਲ ਹੋ ਗਏ ਲੀਡਰੀ ਕਰਦਿਆਂ, ਉਹਨਾਂ ਵੇਖਿਆ ਵੀ ਸਾਡੀਆਂ ਤੇ ਰੈਲੀਆਂ 'ਚ ਬੰਦੇ ਗਾਇਬ ਹੋ ਗਏ, ਤੇ ਕੱਲ ਦਾ ਉੱਠਿਆ ਮੁੰਡਾ ਇੱਕ ਕਾਲ ਦਵੇ ਲੋਕੀ ਵਹੀਰਾਂ ਘੱਤ ਕੇ ਆ ਜਾਣ, ਇਹ ਸਾਡੇ ਲਈ ਖਤਰਾ ਏ।
ਹੂੰ
ਕੁਰਸੀ ਜਾਂਦੀ ਦਿਸਦੀ ਆ, ਕੁਰਸੀ ਜਾਂਦੀ ਤੇ ਬਿਨਾ ਆ। ਪਹਿਲੀ ਵਾਰੀ ਵੇਖਿਆ ਮੈਂ ਭਾਈ ਜ਼ਿੰਦਗੀ ਦੇ ਵਿੱਚ, ਚੋਣਾਂ ਤੁਸੀਂ ਵੀ ਬੜੀਆਂ ਵੇਖੀਆਂ ਵਾ, ਇੱਕ ਬੰਨੇ ਵੋਟਾਂ ਪੈਂਦੀਆਂ ਹੁੰਦੀਆਂ, ਦੂਜੇ ਬੰਨੇ ਸ਼ਰਾਬ ਪਿਆਉਣ ਡਏ ਹੁੰਦੇ ਆ, ਦੂਜੇ ਬੰਨੇ ਭੁੱਕੀ ਖਵਾਉਣ ਡਏ ਹੁੰਦੇ ਆ। ਇਹ ਪਹਿਲੀ ਵਾਰ ਦੀਆਂ ਚੋਣਾਂ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਦੀਆਂ ਚੋਣਾਂ ਪਈਆਂ ਤੇ ਲਾਗੇ ਛਬੀਲ ਲੱਗੀ ਹੁੰਦੀ ਸੀ, ਲਾਗੇ ਛਬੀਲ ਵਰਤਾਈ ਜਾਂਦੀ ਸੀ, ਬੂਥਾਂ ਦੇ ਉੱਤੇ ਮੁੰਡੇ ਸਿਰਾਂ ਤੇ ਰੁਮਾਲ ਬੰਨ੍ਹ ਕੇ ਬੈਠੇ।
ਹੂੰ
ਆਹ ਚੀਜ਼ ਚੁੱਭਦੀ ਆ ਸਿਸਟਮ ਨੂੰ ਵੀ ਇਹ ਲੋਕੀ, ਇਹਨਾਂ ਲੋਕਾਂ ਨੂੰ ਅਕਲ ਕਿੱਥੋਂ ਆ ਗਈ, ਇਹ ਲੋਕ ਵੀ ਸਿਆਣੇ ਹੋ ਸਕਦੇ ਆ। ਇਸ ਕਰਕੇ ਉਹ ਤੁਹਾਡੇ ਸਕੇ ਨਹੀਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਪੰਜਾਬੀਓ ਮੇਰਾ ਪਤਾ ਨਹੀਂ ਮੈਂ ਕਦੋਂ ਅੱਖਾਂ ਬੰਦ ਕਰ ਜਾਵਾਂ, ਬਸ ਮੈਂ ਜਾਂਦਿਆਂ ਜਾਂਦਿਆਂ ਇੱਕ ਗੱਲ ਹੋਰ ਕਹਿ ਜਾ ਕਿ ਤੁਸੀਂ ਆਪਣੀ ਏਕਤਾ ਬਣਾ ਕੇ ਰੱਖਿਓ। ਆਹ ਖਲੋਤਾ ਜੇ ਮੇਰਾ ਵੱਡਾ ਪੁੱਤ ਖੜਕ ਸਿੰਘ, ਜੇ ਤੁਸੀਂ ਹਾਮੀ ਭਰੋ ਤੇ ਮੈਂ ਇਹਨੂੰ ਪੰਜਾਬ ਦਾ ਅਗਲਾ ਬਾਦਸ਼ਾਹ ਬਣਾ ਦਿਆਂ।
ਹੂੰ
ਹੁਣ ਆਹ ਚੀਜ਼ ਨੋਟ ਕਰਨ ਵਾਲੀ ਜੇ, ਪੁੱਤ ਖਲੋਤਾ ਵਾ ਲਾਗੇ ਤੇ ਸ਼ੇਰੇ ਪੰਜਾਬ ਸੰਗਤ ਨੂੰ ਪੁੱਛਦਾ ਵੀ ਇਹਨੂੰ ਬਾਦਸ਼ਾਹ ਬਣਾਉਣ ਲੱਗਾ ਮੈਂ, ਵੀ ਪੁੱਛ ਕੇ ਬਣਾਵਾਂ। ਹੁਣ ਮਾਰੋ ਹਾਂ ਲਾਗੇ ਬੰਨੇ ਝਾਤੀ, ਦਰੀਆਂ ਕੋਈ ਝਾੜਦਾ ਰੈਲੀਆਂ 'ਚ, ਕੁਰਸੀਆਂ ਕੋਈ ਡਾਹੁੰਦਾ ਜਾ ਕੇ, ਸਾਰੀ ਸਾਰੀ ਉਮਰ ਲੰਘੀ ਦਰੀਆਂ ਝਾੜਦਿਆਂ ਕੁਰਸੀਆਂ ਝਾੜਦਿਆਂ, ਤੇ ਅਗਲੇ ਜਦੋਂ ਮਾੜੇ ਜਿਹੇ ਵੱਡੇ ਹੁੰਦੇ ਆ ਤੇ ਆਪਣੀ ਜਗ੍ਹਾ ਉੱਤੇ ਆਪਣਾ ਨਿਆਣਾ ਫਿੱਟ ਕਰਕੇ ਉਹ ਜਾਂਦੇ ਆ ਵੀ ਪਹਿਲਾਂ ਤੁਸੀਂ ਸਾਡੀਆਂ ਦਰੀਆਂ ਝਾੜੀਆਂ, ਹੁਣ ਤੁਹਾਡੇ ਨਿਆਣੇ ਗਾਂਹ ਇਹਨਾਂ ਦੀਆਂ ਦਰੀਆਂ ਝਾੜਨਗੇ, ਇਹਨਾਂ ਦੀਆਂ ਰੈਲੀਆਂ 'ਚ ਕੁਰਸੀਆਂ ਡਾਹੁਣਗੇ।
ਹੂੰ
ਵਰਕਰਾਂ ਨੂੰ ਕੋਈ ਪੁੱਛਦਾ, ਲੋਕਾਂ ਨੂੰ ਕੋਈ ਪੁੱਛਦਾ ਵੀ ਮੈਂ ਆਪਣੀ ਜਗ੍ਹਾ ਤੇ ਆਹ ਬੰਦਾ ਦੇਣ ਲੱਗਾ, ਤੁਹਾਨੂੰ ਪ੍ਰਵਾਨ ਹੈ ਕਿ ਨਹੀਂ ਪ੍ਰਵਾਨ? ਜੁੱਤੀ ਦੇ ਜ਼ੋਰ ਨਾਲ ਤੁਹਾਡੇ ਸਿਰ ਮੜ ਕੇ ਜਾਂਦੇ ਆ, ਜੁੱਤੀ ਦੇ ਜ਼ੋਰ ਨਾਲ। ਵੀ ਪਹਿਲਾਂ ਮੇਰੀ ਚਾਪਲੂਸੀ ਕੀਤੀ ਸਾਰੀ ਉਮਰ, ਹੁਣ ਲੀਡਰ ਮੈਂ ਆਪਣਾ ਮੁੰਡਾ ਬਣਾ ਕੇ ਚੱਲਿਆ ਜੇ, ਹੁਣ ਮੇਰੇ ਮੁੰਡੇ ਦੀ ਚਾਪਲੂਸੀ ਕਰਿਓ।
ਹੂੰ
ਤੇ ਉਹ ਜਿਹੜਾ ਨਵਾਂ ਬਣਾਈਦਾ ਵਾ ਉਹਨੇ ਗਾਂਹ ਨਿੱਕੇ ਜਿਹੇ ਨਿਆਣੇ ਆਪਣੇ ਪਹਿਲਾਂ ਹੀ ਤਿਆਰ ਕੀਤੇ ਹੁੰਦੇ ਵੀ ਹੁਣ ਤੁਸੀਂ ਵੀ ਬੱਤੀ ਵਾਲੀਆਂ ਗੱਡੀਆਂ 'ਚ ਘੁੰਮਣਾ, ਲੋਕਾਂ ਦਾ ਕੀ ਆ, ਇਹਨਾਂ ਦੇ ਝੰਡੀਆਂ ਚੁੱਕ ਕੇ ਤੁਰ ਹੀ ਪੈਣਾ, ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ, ਇਹਨਾਂ ਦੇ ਘਰੋਂ ਬੱਸ ਭਰ ਕੇ ਆ ਹੀ ਜਾਣਾ ਸਾਡੇ ਅੱਖ ਕੰਦੇ। ਪਰ ਸ਼ੇਰੇ ਪੰਜਾਬ ਦਾ ਰਾਜ ਭਾਗ ਇਸ ਕਰਕੇ ਵੱਖਰਾ ਏ, ਉਹ ਲੋਕਾਂ ਨੂੰ ਪੁੱਛਦਾ ਹੈ। ਅੱਜ ਵਾਲੇ ਲੀਡਰਾਂ ਵਾਂਗੂ ਨਿਆਣੇ ਨਹੀਂ ਫਿੱਟ ਕਰਦਾ, ਨਿਆਣੇ ਨਹੀਂ ਸੈੱਟ ਕਰਦਾ। ਜੇ ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਸਿਆਸਤ ਵਿੱਚ ਬਹੁਤ ਚੰਗਾ ਵਾਂ ਮੇਰੇ ਨਿਆਣੇ ਵੀ ਓਨੇ ਚੰਗੇ ਹੋਣਗੇ।
ਹੂੰ
ਬਹੁਤੇ ਲੋਕਾਂ ਦੇ ਨਿਆਣਿਆਂ ਨੇ ਭੱਠਾ ਪਾਇਆ ਅਗਲੇ ਬੰਨੇ ਆ ਕੇ, ਕਿੱਥੋਂ ਤੋਂ ਕਿੱਥੇ ਪਹੁੰਚਾ ਦਿੱਤਾ, ਇਹ ਨਿਆਣਿਆਂ ਨੇ ਭੱਠੇ ਪਾਏ ਸੀ ਅਗਲੇ ਬੰਨੇ। ਜੇ ਠੇਕਾ ਥੋੜਾ ਵਾ ਵੀ ਮੈਂ ਚੰਗਾ ਤੇ ਨਿਆਣੇ ਵੀ ਓਨੇ ਚੰਗੇ ਹੋਣਗੇ। ਤੁਸੀਂ ਕਿਸੇ ਹੋਰ ਦੇ ਸਿਰ ਤੇ ਜ਼ਿੰਮੇਵਾਰੀ ਪਾ ਸਕਦੇ ਹੋ।
ਵੀ ਆਹ ਭਾਈ ਸੰਸਥਾ ਤੂੰ ਚਲਾ ਕੇ ਵਿਖਾ, ਆਹ ਸਿਸਟਮ ਤੂੰ ਚਲਾ ਕੇ ਵਿਖਾ। ਮੈਂ ਪਹਿਲਾਂ ਗੱਲ ਕਹੀ ਸੀ, ਲੀਡਰੀ ਹੁਣ ਸੇਵਾ ਨਹੀਂ ਰਹਿ ਗਈ, ਇਹ ਤੇ ਬਿਜ਼ਨਸਮੈਨਾਂ ਦਾ ਕੰਮ ਆ ਵੀ ਆਪ ਰੱਜੇ ਗਾਂਹ ਰਜਾਓ, ਫਿਰ ਗਾਂਹ ਰਜਾਓ, ਇਦਾਂ ਚੱਲਦਾ ਕੰਮ।
ਹੂੰ।
ਸ਼ੇਰੇ ਪੰਜਾਬ ਨੇ ਆਪਣੀ ਜਗ੍ਹਾ ਆਪਣੇ ਪੁੱਤ ਨੂੰ ਖੜਕ ਸਿੰਘ ਨੂੰ ਪੰਜਾਬ ਦਾ ਮਹਾਰਾਜਾ ਬਣਾਇਆ, ਖੜਕ ਸਿੰਘ ਨੂੰ। ਉਹਦੇ ਲਾਗੇ ਖਲੋਤਾ ਧਿਆਨ ਸਿੰਘ ਡੋਗਰਾ। ਇਹ ਕੌਣ ਹੈ? ਮੈਂ ਥੋੜਾ ਜਿਹਾ ਅੱਗੇ ਜਾ ਕੇ ਗੱਲ ਸਾਫ਼ ਕਰ ਦੂੰਗਾ। ਧਿਆਨ ਸਿੰਘ ਡੋਗਰੇ ਨੂੰ ਬਣਾ ਦਿੱਤਾ ਪ੍ਰਧਾਨ ਮੰਤਰੀ। ਕਹਿੰਦਾ ਵੀ ਆਹ ਖਲੋਤਾ ਜੇ ਧਿਆਨ ਸਿੰਘ ਡੋਗਰਾ, ਇਹਨੂੰ ਪ੍ਰਧਾਨ ਮੰਤਰੀ ਬਣਾ। ਇੱਥੇ ਇੱਕ ਕਮੀ ਰਹਿ ਗਈ ਆ ਬਸ, ਆਹ ਬੰਦੇ ਦੀ ਛਾਂਟੀ ਹੋਣੀ ਜ਼ਰੂਰੀ ਸੀ, ਕਿਉਂ ਨਹੀਂ ਹੋਈ ਮੈਂ ਕਲੀਅਰ ਕਰ ਦਿਆਂਗਾ ਅੱਗੇ ਜਾ ਕੇ। ਹੁਣ ਪੰਜਾਬ ਦਾ ਨਵਾਂ ਬਾਦਸ਼ਾਹ ਬਣ ਗਿਆ ਖੜਕ ਸਿੰਘ, ਪ੍ਰਧਾਨ ਮੰਤਰੀ ਬਣ ਗਿਆ ਧਿਆਨ ਸਿੰਘ ਡੋਗਰਾ।
ਹੂੰ।
ਤੇ ਸ਼ੇਰੇ ਪੰਜਾਬ ਕਹਿੰਦਾ ਭਾਈ ਮੇਰਾ ਕੁਝ ਪਤਾ ਨਹੀਂ, ਅੱਜ ਸੱਦਾ ਆ ਜੇ ਕੱਲ ਸੱਦਾ ਆ ਜੇ, ਜਿਉਂਦੇ ਜੀ ਭਰਿਆ ਮੇਲਾ ਛੱਡ ਦੇਣਾ ਚਾਹੀਦਾ। ਇਹ ਲੀਡਰਸ਼ਿਪ ਨੂੰ ਵੀ ਹਦਾਇਤ ਹੋਣੀ ਚਾਹੀਦੀ ਆ ਵੀ ਜਿੱਤੇ ਜਿੱਤੇ ਮੇਲਾ ਛੱਡ ਦਿਆ ਕਰੋ, ਹਾਰ ਕੇ ਕਿਉਂ ਮੁੜ ਕੇ ਬੇਇੱਜ਼ਤੀ ਕਰਾਉਣੀ ਹੁੰਦੀ ਹੈ। ਪਰ ਨਹੀਂ, ਮੇਲਾ ਛੱਡਣ ਨੂੰ ਜੀ ਥੋੜਾ ਕਰਦਾ ਹੈ, ਇਹ ਚੀਜ਼ ਹੀ ਇਦਾਂ ਦੀ ਆ। ਇਹਦੇ ਕਬਰ 'ਚ ਲੱਤਾਂ ਹੁੰਦੀਆਂ ਤੇ ਤਾਂ ਵੀ ਕਹਿੰਦਾ ਨਾ ਭਾਈ ਮੈਂ ਤੇ ਨਹੀਂ ਛੱਡਦਾ ਇਸ ਚੀਜ਼ ਨੂੰ।
ਹੂੰ।
ਮੈਂ ਬਾਹਰਲੇ ਦੇਸ਼ਾਂ 'ਚ ਵੇਖਿਆ, ਉੱਥੇ ਕੋਈ ਰਾਸ਼ਟਰਪਤੀ ਬਣਦਾ ਦੋ ਵਾਰੀ ਤੋਂ ਵੱਧ ਇਲੈਕਸ਼ਨ ਨਹੀਂ ਲੜ ਸਕਦਾ, ਦੋ ਵਾਰੀ ਬਣ ਗਿਆ ਤੀਜੀ ਵਾਰੀ ਨਹੀਂ ਬਣਨਾ। ਅਜੇ ਤੇ ਅਸੀਂ ਬੁੱਢੇ ਸਾਡੀਆਂ ਚਿੱਟੀਆਂ ਹੋ ਚੱਲੀਆਂ, ਅਸੀਂ ਉਹੋ ਹੀ ਵੇਖੀ ਜਾਂਦੇ ਆ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ, ਅੱਜ ਆਹ ਵਾ ਕੱਲ ਨੂੰ ਦਾ ਮੁੰਡਾ ਵਾ ਪਰਸੋਂ ਨੂੰ, ਉਹੋ ਹੀ ਤੁਰੇ ਆਉਂਦੇ ਆ ਬਦਲ ਬਦਲ ਕੇ। ਜਿੰਨੀ ਕਰੀਮ ਸੀ ਜਹਾਜ਼ਾਂ ਤੇ ਚੜ੍ਹ ਕੇ ਬਾਹਰ ਨਿਕਲ ਗਈ, ਜਿਨ੍ਹਾਂ ਨੇ ਸਵਾਰਨਾ ਸੀ ਕੱਖ, ਜਿੰਨੀ ਕਰੀਮ ਸੀ ਉਹ ਦੁਖੀ ਹੋ ਕੇ ਚਿੱਟਾ ਪੀ ਪੀ ਕੇ ਨਾਲੀਆਂ ਗਲੀਆਂ ਰੂੜੀਆਂ ਤੇ ਰੁਲ ਗਈ।
ਹੂੰ।
ਤੁਹਾਡਾ ਸਵਾਰਿਆ ਕਿਸੇ ਨੇ ਕੱਖ ਕੀ ਆ, ਉਹਨਾਂ ਦੇ ਆਪਣਾ ਕੰਮ।